Jathedar Gargaj ਨੇ ਰਾਜੀਵ ਗਾਂਧੀ ਲਾਅ ਯੂਨੀਵਰਸਿਟੀ ਦਾ ਨਾਂ ਬਦਲਣ ਦੀ ਕੀਤੀ ਮੰਗ। ਕਿਹਾ ਜਿਸ ਨੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਉਸ ਦੇ ਨਾਂ ਤੇ ਹੀ ਲਾਅ ਯੂਨੀਵਰਸਿਟੀ। ਬੋਲੇ ਰਾਜੀਵ ਗਾਂਧੀ ਨੇ ਸਿੱਖਾਂ ਦੇ ਗਲੇ 'ਚ ਪਾਏ ਟਾਇਰ। ਸੀਐਮ ਮਾਨ ਦੇ ਗੋਲਕ ਵਾਲੇ ਬਿਆਨ ਤੇ ਜਥੇਦਾਰ ਦਾ ਪਲਟਵਾਰ। ਕਿਹਾ ਸੀਐਮ ਚਾਹਣ ਤਾਂ ਖੁਦ ਨਾ ਪਾਉਣ ਗੋਲਕ 'ਚ ਪੈਸਾ, ਉਹਨਾਂ ਨੂੰ ਕੌਣ ਕਹਿੰਦਾ ਹੈ? ਗੋਲਕ ਦੀ ਮਾਇਆ ਨਾਲ ਹੀ ਐਸਜੀਪੀਸੀ ਨੇ ਕੀਤੀ ਹੈ ਹੜ੍ਹ ਪੀੜਤਾਂ ਦੀ ਮਦਦ। ਰਾਜਾ ਵੜਿੰਗ ਦੇ ਬਿਆਨ ਤੇ ਵਿਵਾਦ। ਸਾਬਕਾ ਕੇਂਦਰੀ ਗ੍ਰਹਿ ਮੰਤਰੀ ਬੂਟਾ ਸਿੰਘ ਤੇ ਦਿੱਤੇ ਬਿਆਨ ਤੇ ਅਕਾਲੀ ਦਲ ਨੇ ਚੱਕੇ ਸਵਾਲ। ਗੁਲਜ਼ਾਰ ਸਿੰਘ ਰਣੀਕੇ ਨੇ ਕਿਹਾ ਖੁਦ ਦਿਲ ਦੇ ਕਾਲੇ ਨੇ ਕਾਂਗਰਸ ਵਾਲੇ। ਪੰਜਵੀਂ ਵਾਰ ਐਸਜੀਪੀਸੀ ਪ੍ਰਧਾਨ ਬਣੇ ਹਰਜਿੰਦਰ ਸਿੰਘ ਧਾਮੀ। ਧਾਮੀ ਨੂੰ ਮਿਲੀਆਂ ਇੱਕ ਸੌ ਸਤਾਰਾਂ ਵੋਟਾਂ, ਮਿੱਠੂ ਸਿੰਘ ਕਾਹਨਕੇ ਨੂੰ ਪਈਆਂ ਸਿਰਫ ਅਠਾਰਾਂ। ਮਹਿਲਾਵਾਂ ਨੂੰ ਹਜ਼ਾਰ ਰੁਪਏ ਦੇਣ ਨੂੰ ਲੈ ਕੇ ਸੀਐਮ ਮਾਨ ਦਾ ਬਿਆਨ। ਕਿਹਾ ਸਾਰੇ ਵਾਅਦੇ ਕੀਤੇ ਪੂਰੇ, ਹੁਣ ਹਜ਼ਾਰ ਰੁਪਏ ਦੀ ਵਾਰੀ, ਅਗਲੇ ਬਜਟ 'ਚ ਹਜ਼ਾਰ ਰੁਪਏ ਦੀ ਸਕੀਮ ਕਰਾਂਗੇ ਪਾਸ। ਪੰਜਾਬ ਯੂਨੀਵਰਸਿਟੀ 'ਚ ਜ਼ਬਰਦਸਤ ਹੰਗਾਮਾ, ਵਿਦਿਆਰਥੀਆਂ ਤੇ ਪੁਲਿਸ ਵਿਚਾਲੇ ਧੱਕਾ ਮੁੱਕੀ। ਐਂਟੀ ਪ੍ਰੋਟੈਸਟ ਹਲਫਨਾਮੇ ਦੇ ਵਿਰੋਧ 'ਚ ਪ੍ਰਦਰਸ਼ਨ ਕਰ ਰਹੇ ਸਟੂਡੈਂਟਸ। ਕਬੱਡੀ ਖਿਡਾਰੀ ਦੇ ਪਰਿਵਾਰ ਨੇ ਸੰਸਕਾਰ ਤੋਂ ਮੁੜ ਕੀਤਾ ਇਨਕਾਰ। ਤੀਜੇ ਮੁਲਜ਼ਮ ਦੀ ਗ੍ਰਿਫਤਾਰੀ ਦੀ ਮੰਗ ਤੇ ਅੜਿਆ ਪਰਿਵਾਰ। ਕਿਹਾ ਗ੍ਰਿਫਤਾਰੀ ਤੋਂ ਬਾਅਦ ਹੀ ਕਰਾਵਾਂਗੇ ਪੋਸਟਮਾਰਟਮ। ਗੁਲਾਬ ਸਿੱਧੂ ਦੇ ਗੀਤ ਤੇ ਵਿਵਾਦ ਜਾਰੀ। ਸੰਗਰੂਰ 'ਚ ਸਰਪੰਚਾਂ ਨੇ ਮੰਤਰੀ ਅਮਨ ਅਰੋੜਾ ਨੂੰ ਦਿੱਤੀ ਸ਼ਿਕਾਇਤ, ਗੀਤ ਵੀ ਸੁਣਾਇਆ। ਅਮਨ ਅਰੋੜਾ ਨੇ ਗਾਇਕਾਂ ਨੂੰ ਭੜਕਾਊ ਸ਼ਬਦਾਂ ਤੋਂ ਗੁਰੇਜ਼ ਕਰਨ ਦੀ ਦਿੱਤੀ ਸਲਾਹ।
न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, News18 Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਫਰਕ ਤਾਂ ਪੈਂਦਾ ਹੈ ਲੈ ਕੇ ਹਾਜ਼ਰ ਹਾਂ ਤੇ ਸ਼ੁਰੂਆਤ ਕਰਦੇ ਹਾਂ ਅੱਜ ਲਾਅ ਯੂਨੀਵਰਸਿਟੀ ਤੋਂ, ਜਿਸ ਦੇ ਨਾਂ ਨੂੰ ਲੈ ਕੇ ਹੁਣ ਇਤਰਾਜ਼ ਉੱਠਣ ਲੱਗੇ ਨੇ। ਅਸੀਂ ਜ਼ਿਕਰ ਕਰ ਰਹੇ ਹਾਂ ਰਾਜੀਵ ਗਾਂਧੀ ਲਾਅ ਯੂਨੀਵਰਸਿਟੀ ਦਾ, ਜਿਸ ਦਾ ਨਾਮ ਬਦਲਣ ਦੀ ਮੰਗ ਉੱਠੀ ਹੈ ਔਰ ਜਥੇਦਾਰ ਗਿਆਨੀ ਗੜਗੱਜ ਨੇ, ਕੁਲਦੀਪ ਸਿੰਘ ਗੜਗੱਜ ਨੇ ਇਸ ਯੂਨੀਵਰਸਿਟੀ ਦਾ ਨਾਮ ਬਦਲਣ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਰਾਜੀਵ ਗਾਂਧੀ ਦੇ ਨਾਮ ਤੇ ਕਾਨੂੰਨ ਦੀ ਯੂਨੀਵਰਸਿਟੀ ਹੈ, ਉਸ ਸ਼ਖਸ ਦੇ ਨਾਮ ਤੇ ਜਿਸ ਨੇ ਖੁਦ ਹੀ ਕਾਨੂੰਨ ਦੀਆਂ ਧੱਜੀਆਂ ਉਡਾਈਆਂ। ਉਹਨਾਂ ਕਿਹਾ ਕਿ ਉੱਨੀ ਸੌ ਚੁਰਾਸੀ ਚ ਰਾਜੀਵ ਗਾਂਧੀ ਨੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ, ਸਿੱਖਾਂ ਦੇ ਗਲਿਆਂ 'ਚ ਟਾਇਰ ਪਾਏ ਗਏ। ਸੋ ਯੂਨੀਵਰਸਿਟੀ ਦਾ ਨਾਮ ਜਿਹੜਾ ਹੈ ਰਾਜੀਵ ਗਾਂਧੀ ਦੇ ਨਾਮ ਤੇ ਰੱਖਣਾ, ਇਹ ਯੂਨੀਵਰਸਿਟੀ ਸਿੱਖਾਂ ਨੂੰ ਚਿੜਾਉਣ ਦਾ ਕੰਮ ਕਰ ਰਹੀ ਹੈ, ਇਸ ਕਰਕੇ ਇਸ ਯੂਨੀਵਰਸਿਟੀ ਦਾ ਨਾਮ ਬਦਲਿਆ ਜਾਣਾ ਚਾਹੀਦਾ ਹੈ।
ਜਿਹੜੇ ਬੰਦੇ ਨੇ ਕਿਹਾ ਉਦੋਂ ਪ੍ਰਧਾਨ ਮੰਤਰੀ ਨੇ ਕਿ ਜਬ ਬੜਾ ਪੇੜ ਗਿਰਤਾ ਹੈ ਤਾਂ ਧਰਤੀ ਹਿਲਤੀ ਹੈ, ਰਾਜੀਵ ਗਾਂਧੀ ਨੇ ਕਿਹਾ ਹੈ।
ਉਹਦੇ ਨਾਮ ਦੇ ਉੱਤੇ ਪੰਜਾਬ ਦੇ ਵਿੱਚ ਕਾਨੂੰਨ ਯੂਨੀਵਰਸਿਟੀ ਆ, ਜਿਹਨੇ ਕਾਨੂੰਨ ਦੀਆਂ ਧੱਜੀਆਂ ਉੱਨੀ ਸੌ ਚੁਰਾਸੀ ਦੇ ਵਿੱਚ ਖੁੱਲੀਆਂ ਉਡਾਈਆਂ ਤੇ ਸਾਡੇ ਗਲਾਂ 'ਚ ਟਾਇਰ ਪਾਏ ਗਏ। ਉਹਦੇ ਨਾਮ ਦੇ ਉੱਤੇ ਇੱਥੇ ਰਾਜੀਵ ਗਾਂਧੀ ਯੂਨੀਵਰਸਿਟੀ ਜਿਹੜੀ ਲਾਅ ਯੂਨੀਵਰਸਿਟੀ ਆ, ਉਹ ਸਿੱਖਾਂ ਦਾ ਮੂੰਹ ਤੇ ਚਿੜਾਉਂਦੀ ਚਿੜਾਉਂਦੀ ਆ, ਦੁਨੀਆ ਦੇ ਹਰ ਇਨਸਾਫ ਪਸੰਦ ਬੰਦੇ ਦਾ ਮੂੰਹ ਚਿੜਾਉਂਦੀ ਆ। ਇਸ ਕਰਕੇ ਇਹਦਾ ਨਾਮ ਜਿਹੜਾ ਬਦਲ ਦੇਣਾ ਚਾਹੀਦਾ, ਇਹਦਾ ਨਾਮ ਇਹ ਨਹੀਂ ਚਾਹੀਦਾ।
ਤੇ ਰਾਜਾ ਵੜਿੰਗ ਦੇ ਬੂਟਾ ਸਿੰਘ ਵਾਲੇ ਬਿਆਨ ਤੇ ਅੱਜ ਬਵਾਲ ਹੋ ਗਿਆ। ਸੀਨੀਅਰ ਅਕਾਲੀ ਆਗੂ ਗੁਲਜ਼ਾਰ ਸਿੰਘ ਰਣੀਕੇ ਨੇ ਰਾਜਾ ਵੜਿੰਗ ਦੇ ਬਿਆਨ ਤੇ ਸਵਾਲ ਚੱਕੇ। ਉਹਨਾਂ ਕਿਹਾ ਕਿ ਕਾਂਗਰਸ ਵਾਲੇ ਖੁਦ ਦਿਲ ਦੇ ਕਾਲੇ ਨੇ, ਕਾਂਗਰਸ ਨੇ ਹਮੇਸ਼ਾ ਗਰੀਬਾਂ ਦੇ ਨਾਲ ਧੋਖਾ ਕੀਤਾ ਤੇ ਅਜਿਹੇ ਲੀਡਰਾਂ ਨੂੰ ਪਛਾਣਨ ਦੀ ਲੋੜ ਹੈ। ਦਰਅਸਲ ਰਾਜਾ ਵੜਿੰਗ ਨੇ ਤਰਨਤਾਰਨ ਦੇ ਵਿੱਚ ਇੱਕ ਚੋਣ ਰੈਲੀ ਦੇ ਵਿੱਚ ਇੱਕ ਬਿਆਨ ਦਿੱਤਾ, ਜਿਸ 'ਚ ਉਹਨਾਂ ਨੇ ਸਾਬਕਾ ਕੇਂਦਰੀ ਗ੍ਰਹਿ ਮੰਤਰੀ ਸਵਰਗੀ ਬੂਟਾ ਸਿੰਘ ਦਾ ਜ਼ਿਕਰ ਕੀਤਾ ਔਰ ਬੂਟਾ ਸਿੰਘ ਤੇ ਕੁਝ ਐਸੀਆਂ ਜਾਤੀ ਸੂਚਕ ਜਾਂ ਕਹੀਏ ਐਸੀਆਂ ਉਹਨਾਂ ਦੇ ਰੰਗ ਭੇਦ ਨੂੰ ਲੈ ਕੇ ਟਿੱਪਣੀਆਂ ਕੀਤੀਆਂ, ਜਿਨ੍ਹਾਂ ਟਿੱਪਣੀਆਂ ਤੇ ਗੁਲਜ਼ਾਰ ਸਿੰਘ ਰਣੀਕੇ ਵੱਲੋਂ ਇਤਰਾਜ਼ ਜ਼ਾਹਿਰ ਕੀਤਾ ਗਿਆ।
ਫਿਰ ਦੇਸ਼ ਦਾ ਪਹਿਲਾ ਰਾਸ਼ਟਰਪਤੀ ਬਣਿਆ ਇੱਕ ਪੱਗ ਵਾਲਾ, ਉਹਦਾ ਨਾਂ ਸੀ ਗਿਆਨੀ ਜੈਲ ਸਿੰਘ। ਸਾਈਕਲ ਤੇ ਚੱਲਦਾ ਸੀ, ਗੁਰਦੁਆਰੇ ਦਾ ਗ੍ਰੰਥੀ ਸੀਗਾ, ਪਾਠ ਕਰਦੇ ਸਨ, ਜਗ੍ਹਾ ਜਗ੍ਹਾ ਤੇ ਜਾ ਕੇ ਕਾਰ ਤੇ ਕੀਰਤਨ ਕਰਦੇ ਸੀ। ਕਦੇ ਕੋਈ ਸਾਈਕਲ ਵਾਲਾ ਕੀਰਤਨ ਕਰਨ ਵਾਲਾ ਦੇਸ਼ ਦਾ ਰਾਸ਼ਟਰਪਤੀ ਬਣ ਸਕਦਾ ਹੈ? ਬੋਲੋ। ਕਾਂਗਰਸ ਪਾਰਟੀ ਨੇ ਬਣਾਇਆ ਤੇ ਸਾਢੇ ਤਿੰਨ ਸੌ ਕਿੱਲੇ ਦੇ ਵਿੱਚ ਘਰ ਸੀਗਾ ਦਿੱਲੀ ਦੇ ਵਿੱਚ, ਦੇਸ਼ ਦਾ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਬਣਾਇਆ। ਮੈਂ ਨਿੱਕਾ ਜਿਹਾ ਹੁੰਦਾ ਸੀ, ਪੱਗ ਦਾ ਮਾਣ ਵਧਾਇਆ। ਫੇਰ ਮਨਮੋਹਨ ਸਿੰਘ ਬਣਾਇਆ ਦੇਸ਼ ਦਾ ਪ੍ਰਧਾਨ ਮੰਤਰੀ। ਬੇਬੇ ਜੀ ਜਿਹੜਾ ਖੰਭੇ ਥੱਲੇ ਬਹਿ ਕੇ ਪੜ੍ਹਾਈ ਪੂਰੀ ਕਰਦਾ ਸੀ, ਪੈਸੇ ਨਹੀਂ ਸੀ ਉਹਦੇ ਕੋਲੇ, ਦਸ ਸਾਲ ਦੇਸ਼ ਦਾ ਪ੍ਰਧਾਨ ਮੰਤਰੀ। ਫਿਰ ਬੂਟਾ ਸਿੰਘ, ਰੰਗਰੇਟੇ ਗੁਰੂ ਕੇ ਬੇਟੇ, ਇਨ ਗਰੀਬ ਸਿੱਖਨ ਕੋ ਦੇਉ ਪਾਤਸ਼ਾਹੀ।
ਤਾਂ ਸਾਡੇ ਨਾਲ ਰਾਜਾ ਵੜਿੰਗ ਜੁੜੇ ਹੋਏ ਨੇ ਫੋਨ ਲਾਈਨ ਤੇ, ਪੰਜਾਬ ਕਾਂਗਰਸ ਦੇ ਪ੍ਰਧਾਨ। ਵੜਿੰਗ ਸਾਹਿਬ, ਬਹੁਤ ਬਹੁਤ ਸਵਾਗਤ ਹੈ ਨਿਊਜ਼ ਅਠਾਰਾਂ ਤੇ।
Thank you Vijay Brar ji, ਕੀ ਹਾਲ ਹੈ ਤੁਹਾਡਾ?
ਅੱਛਾ ਵੜਿੰਗ ਸਾਹਿਬ, ਮੈਂ ਤੁਹਾਡਾ ਬਿਆਨ ਸੁਣ ਰਿਹਾ ਸੀ, ਕਾਫੀ ਇਤਰਾਜ਼ ਉੱਠੇ ਨੇ ਉਸ ਬਿਆਨ ਨੂੰ ਲੈ ਕੇ। ਅਕਾਲੀ ਦਲ ਨੇ ਇਤਰਾਜ਼ ਚੱਕੇ ਨੇ ਕਿ ਤੁਸੀਂ ਇਹ ਗੱਲ ਜਿਹੜੀ ਹੈ ਜੋ ਬੂਟਾ ਸਿੰਘ ਹੋਰਾਂ ਦਾ ਜ਼ਿਕਰ ਕਰ ਰਹੇ ਹੋ, ਇਹ ਬਿਨਾਂ ਉਹ ਸ਼ਬਦ ਬੋਲੇ ਵੀ ਕਹੀ ਜਾ ਸਕਦੀ ਸੀ।
ਨਹੀਂ ਨਹੀਂ, ਅਕਾਲੀ ਦਲ ਵਾਲਿਆਂ ਦਾ ਕੀ ਢਿੱਡ ਦੁਖਦਾ ਹੈ?
ਹੂੰ
ਬੂਟਾ ਸਿੰਘ ਜੀ ਬੜੇ ਹੋਣਹਾਰ ਸਾਡੇ ਲੀਡਰ ਸੀ, ਜਿਨ੍ਹਾਂ ਨੇ ਨਾ ਕੇਵਲ ਪੰਜਾਬ 'ਚ ਪੂਰੇ ਦੇਸ਼ ਦੇ ਵਿੱਚ ਧੁੰਮਾਂ ਪਾਈਆਂ।
ਜੀ
ਬੇਗਾਰੂ ਲక్ష్ਮਣ ਵਰਗੇ ਜਿਹੜੇ ਸੀਗੇ ਪ੍ਰੈਜ਼ੀਡੈਂਟ ਆਫ ਬੀਜੇਪੀ, ਉਹਨਾਂ ਨੂੰ ਹਰਾਇਆ।
ਪੋਸਟ ਗ੍ਰੈਜੂਏਟ ਵਿਅਕਤੀ, ਔਰ ਸਾਨੂੰ ਇਸ ਗੱਲ ਦਾ ਫਖਰ ਹੈ ਕਿ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਗ੍ਰਹਿ ਮੰਤਰਾਲੇ ਵਿਭਾਗ ਦਾ ਮੁਖੀ ਬਣਾਇਆ ਔਰ ਉਹਨਾਂ ਨੇ ਵੀ ਕਿਸੇ ਗੱਲ ਦੀ ਕਸਰ ਨਹੀਂ ਛੱਡੀ। ਜਿੱਧਰ ਨੂੰ ਜਾਂਦੇ ਸੀ ਲੋਕਾਂ ਨੂੰ ਪਤਾ ਲੱਗਦਾ ਸੀ ਕਿ ਉਹਨਾਂ ਨੇ ਦੇਸ਼ ਦੇ ਵਾਸਤੇ ਕੀ ਕੀਤਾ। ਤੁਸੀਂ ਅੱਜ ਦੇ ਗ੍ਰਹਿ ਮੰਤਰੀ ਦੇਖ ਲਓ ਤੇ ਸਰਦਾਰ ਬੂਟਾ ਸਿੰਘ ਨੂੰ ਤੁਲਨਾ ਕਰ ਲਓ। ਔਰ ਮੈਂ ਕਹਿੰਦਾ ਕਿ ਸੱਚੇ ਪਾਤਸ਼ਾਹ ਉਹ ਅਪਾਰ ਕਿਰਪਾ ਸੀ, ਕਾਂਗਰਸ ਪਾਰਟੀ ਨੇ ਜਾਤ ਪਾਤ ਦਾ ਕਦੇ ਭੇਦ ਨਹੀਂ ਰੱਖਿਆ। ਜੋ ਸਾਡੇ ਗੁਰੂਆਂ ਨੇ ਕਿਹਾ ਕਿ ਇਨ ਗਰੀਬ ਸਿੱਖਨ ਕੋ ਦੇਹੂੰ ਪਾਤਸ਼ਾਹੀ, ਉਹਦੇ ਤੇ ਹਮੇਸ਼ਾ ਕਾਂਗਰਸ ਪਾਰਟੀ ਨੇ ਪਹਿਰਾ ਦਿੱਤਾ। ਚਾਹੇ ਗਿਆਨੀ ਜੈਲ ਸਿੰਘ ਸੀਗੇ, ਉਹਨਾਂ ਨੂੰ ਦੇਸ਼ ਦਾ ਰਾਸ਼ਟਰਪਤੀ ਬਣਾਇਆ ਔਰ ਬੂਟਾ ਸਿੰਘ ਜੀ ਨੂੰ ਦੇਸ਼ ਦਾ ਗ੍ਰਹਿ ਮਨਮੋਹਨ ਸਿੰਘ ਸੀਗੇ।
ਪਰ ਵੜਿੰਗ ਸਾਹਿਬ, ਉਹ ਇਤਰਾਜ਼ ਤੁਹਾਡੇ ਸ਼ਬਦਾਂ ਤੇ ਜਤਾ ਰਹੇ ਹੈ, ਜਿਹੜਾ ਜਿਹੜਾ ਤੁਸੀਂ ਉੱਥੇ ਜ਼ਿਕਰ ਕੀਤਾ ਕਿ ਉਹ ਰੰਗ ਦੇ ਕਾਲੇ ਸੀ ਜਾਂ ਮਜਬੀ ਸਿੱਖ ਭਾਈਚਾਰੇ ਨਾਲ ਸੀ, ਉਹਨਾਂ ਨੇ ਇਹਨਾਂ ਸ਼ਬਦਾਂ ਤੇ ਇਤਰਾਜ਼ ਜਤਾਇਆ।
ਤੁਹਾਨੂੰ ਕਿੱਧਰ ਨੂੰ ਲੈ ਕੇ ਜਾ ਰਹੇ ਹੈ? ਬਿਲਕੁਲ ਮਜਬੀ ਸਿੱਖ ਭਾਈਚਾਰਾ ਕੋਈ, ਇਹ ਤਾਂ ਮਾਰਸ਼ਲ ਕੌਮ ਹੈ।
ਹੂੰ
ਮੈਂ ਤਾਂ ਸ਼ਰੇਆਮ ਇਹ ਵੀ ਕਹਿਣਾ ਕਿ ਇਹ ਖਿਤਾਬ ਜਿਹੜਾ ਗੁਰੂ ਸਾਹਿਬ ਨੇ ਕਿਹਾ, ਇਹ ਗੱਲ ਰੰਗਰੇਟੇ ਗੁਰੂ ਕੇ ਬੇਟੇ, ਇਹ ਰਾਜੇ ਵੜਿੰਗ ਨੂੰ ਨਹੀਂ ਕਿਹਾ, ਇਹ ਮੈਨੂੰ ਐਜ਼ ਏ ਸਾਨੂੰ ਨਹੀਂ ਕਿਹਾ ਇਸ ਗੱਲ ਨੂੰ ਕਹੀਏ, ਇਹ ਸਪੈਸ਼ਲੀ ਉਹਨਾਂ ਵਾਸਤੇ ਰੱਖਿਆ।
ਹੂੰ ਹੂੰ
ਤੋ ਮਜਬੀ ਸਿੰਘ ਭਰਾ ਜਿਹੜੇ ਹੈ, ਇਹ ਤਾਂ ਮਾਰਸ਼ਲ ਕੌਮ ਹੈ, ਇੰਨੀ ਮਾਰਸ਼ਲ ਕੌਮ ਹੈ ਜਿੱਥੇ ਖੜ ਜਾਂਦੀ ਉੱਥੇ ਖੜ ਜਾਂਦੀ ਹੈ।
ਹੂੰ
ਮੈਂ ਤਾਂ ਸਿਰ ਝੁਕਾਉਣਾ ਇਸ ਕੌਮ ਦੇ ਸਾਹਮਣੇ।
ਪਰ ਅਕਾਲੀ ਦਲ ਅਕਾਲੀ ਦਲ ਕਹਿ ਰਿਹਾ ਤੁਸੀਂ ਰਿਸਪੈਕਟ ਨਹੀਂ ਕਰਦੇ ਉਹ ਉਸ ਤਬਕੇ ਦੇ ਲੋਕਾਂ ਦੀ, ਇਹ ਇਹ ਕਹਿ ਰਹੇ ਆ।
ਦੱਸੋ, ਮੈਂ ਕਹਿੰਦਾ, ਮੈਂ ਤਾਂ ਸੁਣੋ, ਮੈਂ ਤਾਂ ਭਰਾਵਾ ਰਿਸਪੈਕਟ ਦੀ ਗੱਲ ਕਰਦਾ, ਇਸ ਕੌਮ ਦੀਆਂ ਜੁੱਤੀਆਂ ਵੀ ਸਿਰ ਤੇ ਰੱਖ ਲੂੰਗਾ।
ਹੂੰ
ਕੌਣ ਕਹਿੰਦਾ ਰਿਸਪੈਕਟ ਨਹੀਂ ਕਰਦੇ?
ਹੂੰ
ਅਕਾਲੀ ਦਲ ਕੋਲੇ ਕੋਈ ਮੁੱਦਾ ਨਹੀਂ ਹੈ ਹੋਰ।
ਹੂੰ
ਰਾਜੇ ਵੜਿੰਗੀ ਉਹਨੂੰ ਵੇਖਦਾ ਹੈ, ਕਿਉਂ? ਮੈਂ ਦੱਸਦਾ ਵੀ ਇਹ ਗੈਂਗਸਟਰ ਨੂੰ ਇਲੈਕਸ਼ਨ ਲੜਾ ਰਿਹਾ।
ਹੂੰ
ਮੈਂ ਦੱਸਦਾ ਵੀ ਅਕਾਲੀ ਦਲ ਆਪਣੀ ਹੋਂਦ ਖਤਮ ਕਰ ਚੁੱਕਿਆ। ਗੈਂਗਸਟਰ ਦੇ ਪਰਿਵਾਰ ਨੂੰ ਜਿਹੜਾ ਰੋਜ਼ ਕਤਲ ਕਰਦਾ ਹੈ, ਜਿਹਨੇ ਲੁੱਟਿਆ, ਜਿਹੜਾ ਫਰੌਤੀਆਂ ਮੰਗਦਾ ਹੈ, ਉਹਦੀ ਸੱਸ ਨੂੰ ਇਹ ਧਰਮੀ ਫੌਜੀ ਬਣਾ ਕੇ ਇਲੈਕਸ਼ਨ ਲੜਾ ਰਿਹਾ ਸੁਖਬੀਰ ਸਿੰਘ ਬਾਦਲ।
ਹੂੰ
ਸੋ ਇਸ ਕਰਕੇ ਅਕਾਲੀ ਦਲ ਦਾ ਢਿੱਡ ਦੁਖਦਾ।
ਸੋ ਤੁਸੀਂ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਵੀ ਕਿਸੇ ਵੀ ਸ਼ਖਸ ਦਾ ਜ਼ਿਕਰ ਕਰਨਾ ਹੈ ਤਾਂ ਇਹ ਇਹ ਜਿਹੜੇ ਸ਼ਬਦ ਹੈ ਇਹ ਕੋਈ ਇਤਰਾਜ਼ਯੋਗ ਨਹੀਂ ਹੈ।
ਹੈਲੋ ਯਾਰ, ਤੁਸੀਂ ਮੈਂ ਕੀ ਕਹਿ ਰਿਹਾ, ਮੈਂ ਤਾਂ ਇੱਕ ਮਿੰਟ, ਤੁਹਾਨੂੰ ਫੇਰ ਵੀ ਸੁਣੋ, ਕਿਸੇ ਨੂੰ ਮੇਰੀ ਗੱਲ ਦਾ ਇਤਰਾਜ਼ ਹੋਵੇ ਤਾਂ ਮੈਂ ਉਹਦੇ ਤੋਂ ਹੱਥ ਜੋੜ ਕੇ ਮਾਫੀ ਮੰਗਦਾ, ਪਰ ਗੁਲਜ਼ਾਰ ਸਿੰਘ ਰਾਣੀਕੇ ਸਾਹਿਬ ਜਾਂ ਅਕਾਲੀ ਦਲ ਤੋਂ ਜਿਸ ਪ੍ਰਕਾਰ ਉਹ ਇਹਨੂੰ ਗੱਲ ਨੂੰ ਵਧਾ ਕੇ ਅੱਗ ਲਾਉਣੀ ਚਾਹੁੰਦੇ ਐ, ਇਸ ਤਰ੍ਹਾਂ ਨਹੀਂ ਸਾਡੇ ਪੰਜਾਬ ਦੇ ਇਹ ਜਿਹੜੀ ਮਾਰਸ਼ਲ ਕੌਮ ਹੈ ਇਸ ਤਰ੍ਹਾਂ ਨਹੀਂ ਗੱਲਾਂ ਚਾਹੁੰਦੀ।
ਹੂੰ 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 ਹੂੰ
ਮੈਂ ਤਾਂ ਤੁਹਾਨੂੰ ਕਿਹਾ ਕਿ ਮੈਂ ਤਾਂ ਇਸ ਕੌਮ ਦੀਆਂ, ਕਿਉਂਕਿ ਜੋ ਇਹਨਾਂ ਦੀਆਂ ਕੁਰਬਾਨੀਆਂ, ਇਹਨਾਂ ਦੀਆਂ ਅਗਰ ਜੁੱਤੀਆਂ ਵੀ ਆਪਦੇ ਸਿਰ ਤੇ ਰੱਖ ਲਾਂ ਫੇਰ ਵੀ ਥੋੜੀਆਂ।
ਹੂੰ ਹੂੰ
ਮੈਂ ਇੰਨਾ ਸਤਿਕਾਰ ਕਰਦਾ, ਇੰਨਾ ਸਤਿਕਾਰ ਕਰਦਾ।
ਠੀਕ ਹੈ, ਧੰਨਵਾਦ ਵੜਿੰਗ ਸਾਹਿਬ ਸਾਡੇ ਨਾਲ ਜੁੜਨ ਲਈ, ਆਪਣੀ ਗੱਲ ਕਹਿਣ ਲਈ। ਤਾਂ ਰਾਜਾ ਵੜਿੰਗ ਨੇ ਇੱਕ ਤਰੀਕੇ ਨਾਲ ਉਸ ਤੇ ਆਪਣੀ ਗੱਲ ਦਾ ਨੂੰ ਸਾਫ਼ ਕੀਤਾ ਹੈ, ਆਪਣੀ ਗੱਲ ਦਾ ਸਪਸ਼ਟੀਕਰਨ ਦਿੱਤਾ ਹੈ ਕਿ ਜਿਸ ਭਾਈਚਾਰੇ ਦਾ, ਮਜਬੀ ਸਿੱਖ ਭਾਈਚਾਰੇ ਦਾ ਉਹਨਾਂ ਕਿਹਾ ਕਿ ਮੈਂ ਜ਼ਿਕਰ ਕਰ ਰਿਹਾ ਸੀ, ਜੇ ਕਿਸੇ ਨੂੰ ਉਹ ਸ਼ਬਦ ਬੋਲਣ ਤੇ ਇਤਰਾਜ਼ ਹੈ ਤਾਂ ਉਹ ਉਸ ਤੋਂ ਮਾਫੀ ਚਾਹੁੰਦੇ ਨੇ, ਪਰ ਉਹਨਾਂ ਕਿਹਾ ਕਿ ਅਕਾਲੀ ਦਲ ਜਿਹੜਾ ਹੈ ਉਹ ਇਸ ਤੇ ਸਿਆਸਤ ਕਰ ਰਿਹਾ ਹੈ ਜਾਂ ਤਰਨਤਾਰਨ ਚੋਣ ਦੇ ਵਿੱਚ ਇਸ ਚੀਜ਼ ਨੂੰ ਜਾਣਬੁੱਝ ਕੇ ਮੁੱਦਾ ਬਣਾ ਰਿਹਾ। ਉਹਨਾਂ ਨੇ ਜ਼ਿਕਰ ਸਿਰਫ ਕਾਂਗਰਸ ਵੱਲੋਂ ਜਿਨ੍ਹਾਂ ਨੂੰ ਅਹੁਦੇ ਦਿੱਤੇ ਗਏ ਹੈ, ਖਾਸ ਕਰਕੇ ਜਿਹੜੇ ਦਲਿਤ ਭਾਈਚਾਰੇ ਦੇ ਲੋਕ ਸੀ, ਉਸ ਵਰਗ ਨਾਲ ਜੁੜੇ ਲੋਕ ਸੀ, ਉਹਨਾਂ ਦਾ ਜ਼ਿਕਰ ਕੀਤਾ ਸੀ ਔਰ ਉਹਨਾਂ ਕਿਹਾ ਕਿ ਇਸ ਦੇ ਵਿੱਚ ਉਹਨਾਂ ਨੇ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਲਫ਼ਜ਼ ਨਹੀਂ ਬੋਲਿਆ, ਸਿਰਫ ਉਹਨਾਂ ਦੀ ਤਾਰੀਫ ਕੀਤੀ ਸੀ। ਪਰ ਜੇ ਫਿਰ ਵੀ ਕਿਸੇ ਨੂੰ ਲੱਗਦਾ ਤਾਂ ਉਹਨਾਂ ਕਿਹਾ ਕਿ ਮੈਂ ਉਹਨਾਂ ਕੋਲੋਂ ਮਾਫੀ ਮੰਗ ਲਵਾਂਗਾ। ਉਹਨਾਂ ਨੇ ਇੱਥੋਂ ਤੱਕ ਸ਼ਬਦ ਵਰਤੇ ਕਿ ਇਹਨਾਂ ਦੀਆਂ ਜੁੱਤੀਆਂ ਵੀ ਮੇਰੇ ਸਿਰ ਤੇ ਮੈਂ ਰੱਖਣ ਨੂੰ ਤਿਆਰ ਹਾਂ। ਤੇ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਭੰਗ ਕਰਨ ਨੂੰ ਲੈ ਕੇ ਪੰਜਾਬ ਬੀਜੇਪੀ ਦਾ ਪਹਿਲਾ ਬਿਆਨ ਆਇਆ। ਉਹਨਾਂ ਕਿਹਾ ਕਿ ਪੰਜਾਬ ਯੂਨੀਵਰਸਿਟੀ ਦੇ ਹਿੱਤਾਂ ਦੀ ਰੱਖਿਆ ਦੇ ਲਈ ਅਸੀਂ ਵਚਨਬੱਧ ਹਾਂ ਔਰ ਕੇਂਦਰ ਦੇ ਨਵੇਂ ਨੋਟੀਫਿਕੇਸ਼ਨ ਤੇ ਗੰਭੀਰਤਾ ਦੇ ਨਾਲ ਮੁਲਾਂਕਣ ਜਾਰੀ ਹੈ। ਇਹ ਪੰਜਾਬ ਬੀਜੇਪੀ ਕਹਿ ਰਹੀ ਹੈ। ਪ੍ਰਸ਼ਾਸਨ ਤੇ ਸਿੱਖਿਆ ਤੇ ਪੈਣ ਵਾਲੇ ਪ੍ਰਭਾਵ ਦਾ ਅਸੀਂ ਮੁਲਾਂਕਣ ਕਰ ਰਹੇ ਹਾਂ। ਪ੍ਰੋਫੈਸਰਾਂ ਤੇ ਵਿਦਿਆਰਥੀਆਂ ਦੇ ਨਾਲ ਅਸੀਂ ਚਰਚਾ ਕਰਾਂਗੇ, ਵਿਚਾਰ ਵਟਾਂਦਰਾ ਕਰਕੇ ਪੰਜਾਬ ਹਿਤੈਸ਼ੀ ਹੱਲ ਤਲਾਸ਼ਿਆ ਜਾਏਗਾ। ਭਾਜਪਾ ਨੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹ ਗੁੰਮਰਾਹਕੁੰਨ ਪ੍ਰਚਾਰ ਬੰਦ ਕਰੇ, ਹੋਰ ਯੂਨੀਵਰਸਿਟੀਆਂ 'ਚ ਵੀ ਲੋਕਤੰਤਰਿਕ ਮਾਡਲ ਲਾਗੂ ਕੀਤਾ ਜਾਵੇ।
ਗੇਟ ਨੂੰ ਪੱਟ ਰਹੇ ਸੀਗੇ ਤੇ ਉਹਨਾਂ ਨੇ ਪੱਟ ਕੇ ਅੱਗੇ ਵੱਲ ਨੂੰ ਵਧੇ ਨੇ। ਇਹ ਤਸਵੀਰ ਅਸੀਂ ਤੁਹਾਨੂੰ ਅਸੀਂ ਸਾਂਝੀ ਕੀਤੀ ਆ।
ਤਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਸੈਨੇਟ ਤੇ ਸਿੰਡੀਕੇਟ ਖਤਮ ਕਰਨ ਨੂੰ ਲੈ ਕੇ ਲਗਾਤਾਰ ਵਿਵਾਦ ਗਹਿਰਾ ਗਿਆ ਹੈ। ਸਾਰੀਆਂ ਪੰਜਾਬ ਦੀਆਂ ਜਿਹੜੀਆਂ ਸਿਆਸੀ ਧਿਰਾਂ ਨੇ, ਆਮ ਆਦਮੀ ਪਾਰਟੀ ਹੋਵੇ, ਅਕਾਲੀ ਦਲ ਹੋਵੇ, ਕਾਂਗਰਸ ਹੋਵੇ, ਸਭ ਨੇ ਬੀਜੇਪੀ ਦੇ ਖਿਲਾਫ ਇਸ ਮੁੱਦੇ ਤੇ ਮੋਰਚਾ ਖੋਲਿਆ ਹੋਇਆ। ਸਾਡੇ ਨਾਲ ਪ੍ਰਿਤਪਾਲ ਸਿੰਘ ਬਲੀਏਵਾਲ ਸਾਹਿਬ ਜੁੜੇ ਨੇ। ਬਲੀਏਵਾਲ ਸਾਹਿਬ, ਕੀ ਇਸ ਇਸ ਮੁੱਦੇ ਨੂੰ ਲੈ ਕੇ ਪੰਜਾਬ ਬੀਜੇਪੀ ਦਾ ਕੀ ਰਿਐਕਸ਼ਨ ਹੈ? ਕਿਵੇਂ ਤੁਹਾਡੇ ਮੁਤਾਬਕ ਸਹੀ ਫੈਸਲਾ ਹੈ?
ਦੇਖੋ, ਗੱਲ ਇਹ ਹੈ ਜੀ, ਗੱਲ ਸਹੀ ਤੇ ਗਲਤ ਦੀ ਵੀ ਹੈਗੀ। ਗੱਲ ਇਹ ਹੈ ਕਿ ਸਾਰੇ ਪੱਖਾਂ ਨੂੰ ਜੋ ਅਸੀਂ ਹੁਣੇ ਟਵੀਟ ਕੀਤਾ ਵਾ, ਇਹ ਸਾਰੇ ਜੇ ਚਾਹੇ ਉਹ ਵਿਦਿਆਰਥੀ ਹੈ, ਚਾਹੇ ਉੱਥੇ ਪ੍ਰੋਫੈਸਰਸ ਨੇ ਜਾਂ ਬਾਕੀ ਚੀਜ਼ਾਂ ਨੇ, ਉਹਨਾਂ ਨਾਲ ਸਲਾਹ ਮਸ਼ਵਰਾ ਹੋਣਾ ਚਾਹੀਦਾ ਵਾ।
ਹੂੰ
ਸਾਡੀ ਇਹ ਮੰਗ ਹੈ, ਕਿਉਂਕਿ ਪੰਜਾਬ ਯੂਨੀਵਰਸਿਟੀ ਜਿਹੜੀ ਹੈਗੀ ਉਹ ਪੰਜਾਬ ਦਾ ਦਿਲ ਹੈ ਜੀ। ਇੱਥੇ ਬਥੇਰੇ ਸਟੂਡੈਂਟ ਲੀਡਰਸ ਵੀ ਇੱਥੋਂ ਬਣ ਕੇ ਗਏ ਨੇ। ਸੋ ਉਸ ਦੇ ਉੱਪਰ ਫੈਸਲੇ ਲੈਣ ਤੋਂ ਪਹਿਲਾਂ ਚਲੋ ਡਿਸਕਸ਼ਨ ਹੋਣੀ ਚਾਹੀਦੀ ਹੈ, ਸੈਨੇਟ ਦੀ ਰਿਲੇਟਡ ਵੀ ਹੋਣੀ ਚਾਹੀਦੀ ਹੈ, ਸਿੰਡੀਕੇਟ ਦੇ ਰਿਲੇਟਡ ਵੀ ਹੋਣੀ ਚਾਹੀਦੀ ਹੈ। ਪਰ ਇੱਕ ਨਾਲ ਦੀ ਨਾਲ ਜੇ ਇੱਥੇ ਹੋਣੀ ਚਾਹੀਦੀ ਆ ਵਿਜੇਪਾਲ ਜੀ, ਫਿਰ ਪੰਜਾਬ ਪੰਜਾਬੀ ਯੂਨੀਵਰਸਿਟੀ 'ਚ ਵੀ ਨਾਲ ਹੋਣੀ ਚਾਹੀਦੀ ਹੈ।
ਹੂੰ
ਜੋ ਸਿਸਟਮ ਪੰਜਾਬ ਯੂਨੀਵਰਸਿਟੀ ਦਾ ਚੱਲਦਾ ਉਵੇਂ ਪੰਜਾਬੀ ਯੂਨੀਵਰਸਿਟੀ ਵੀ, ਪੀ ਏ ਯੂ ਵੀ, ਪੀ ਟੀ ਯੂ ਵੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਵੀ ਤੇ ਹੋਰ ਵੀ ਜਿਹੜੀਆਂ ਯੂਨੀਵਰਸਿਟੀਜ਼ ਨੇ ਪੰਜਾਬ ਸਰਕਾਰ ਦੇ ਅਧੀਨ ਆਉਂਦੀਆਂ ਨੇ, ਉੱਥੇ ਵੀ ਇਹ ਇਲੈਕਸ਼ਨ ਸਿੰਡੀਕੇਟ, ਸੈਨੇਟ ਬਣਾਉਣੀ ਜ਼ਰੂਰੀ ਹੈ ਮੇਰੇ ਹਿਸਾਬ ਨਾਲ। ਪਰ ਉਹ ਇਕੱਲੀ ਪੰਜਾਬ ਯੂਨੀਵਰਸਿਟੀ ਤੱਕ ਨਹੀਂ ਸੀਮਿਤ ਰਹਿਣੀ ਚਾਹੀਦੀ, ਫਿਰ ਤਾਂ ਸਾਰੀਆਂ ਯੂਨੀਵਰਸਿਟੀ ਦਾ ਸੇਮ ਸਟੇਕ ਹੈ, ਉੱਥੋਂ ਦੇ ਲੋਕਾਂ ਦੀਆਂ, ਉੱਥੋਂ ਦੇ ਵਿਦਿਆਰਥੀਆਂ ਦੀਆਂ, ਉੱਥੋਂ ਦੇ ਪ੍ਰੋਫੈਸਰਸ ਦੀਆਂ ਸੇਮ ਗੱਲਾਂ ਨੇ। ਸੋ ਮੇਰੇ ਹਿਸਾਬ ਨਾਲ ਸੈਗਰੀਗੇਸ਼ਨ ਵੀ ਹੋ ਜੂਗੀ ਵਧੀਆ, ਤੇ ਉਹ ਸਿਸਟਮ ਵੀ ਫਿਰ ਵੀਸੀ ਦੇ ਹੱਥ ਤੋਂ ਨਿਕਲ ਕੇ ਸੈਨੇਟ ਦੀ ਜਿਹੜੀ ਬਾਰ-ਬਾਰ ਗੱਲ ਹੁੰਦੀ ਆ ਉਹਦੇ ਹੱਥ ਆ ਜਾਊਗਾ। ਪਰ ਪੰਜਾਬ ਯੂਨੀਵਰਸਿਟੀ ਵਾਲੇ ਮੁੱਦੇ ਤੇ ਸਾਡਾ ਬੜਾ ਸਪਸ਼ਟਤਾ ਨਾਲ ਸਟੈਂਡ ਹੈਗਾ ਵਾ, ਅਸੀਂ ਉੱਪਰ ਵੀ ਗੱਲ ਕੀਤੀ ਹੈਗੀ ਤੇ ਇਸ ਚੀਜ਼ ਦਾ ਮੇਰੇ ਹਿਸਾਬ ਨਾਲ ਚਰਚਾ ਨਾਲ ਹੀ ਹੱਲ ਨਿਕਲਦਾ ਹੁੰਦਾ ਤੇ ਉਹ ਚਰਚਾ ਕਰਕੇ ਇਸ ਚੀਜ਼ ਦੇ ਫੈਸਲੇ ਲਏ ਜਾਣਗੇ।
ਨਹੀਂ, ਤੁਸੀਂ ਤੁਸੀਂ ਆਪਣੇ ਬਿਆਨ ਦੇ ਵਿੱਚ ਇੱਕ ਚੀਜ਼ ਦਾ ਜ਼ਿਕਰ ਕੀਤਾ ਹੈ ਕਿ ਲੋਕਤਾਂਤਰਿਕ ਮਾਡਲ ਜਿਹੜਾ ਹੈ ਉਹ ਲਾਗੂ ਕੀਤਾ ਜਾਵੇ। ਲੋਕਤਾਂਤਰਿਕ ਮਾਡਲ ਤੇ ਫਿਰ ਲੋਕਾਂ ਦੇ ਵਿੱਚੋਂ ਚੁਣ ਕੇ ਆਉਣ ਦਾ ਹੋਇਆ, ਜੇ ਨੋਮੀਨੇਟ ਕਰਨ ਵਾਲਾ ਤਾਂ ਲੋਕਤਾਂਤਰਿਕ ਮਾਡਲ ਨਹੀਂ ਹੋਇਆ ਨਾ ਜੀ।
ਮੈਂ ਇੱਕ ਉਹੀ ਗੱਲ ਕਹਿ ਰਿਹਾ ਜੀ, ਮੈਂ ਤਾਂ ਇਸ ਚੀਜ਼ ਦੇ ਵਿੱਚ ਪਾਰਟੀ ਨੇ ਵੀ ਸਪਸ਼ਟਤਾ ਨਾਲ ਕਿਹਾ ਕਿ ਚਾਹੇ ਉਹ ਚੁਣ ਕੇ ਆਉਣ ਵਾਲਾ ਮਾਡਲ ਹੈ, ਚਾਹੇ ਇਹ ਗਵਰਨੈਂਸ ਵਾਲਾ ਜਿਹੜੇ ਵਿੱਚ ਕਰਨ ਦੀ ਗੱਲ ਆਖੀ ਗਈ ਆ, ਉਸ ਤੋਂ ਦੁਬਾਰਾ ਚਰਚਾ ਹੋ ਸਕਦੀ ਹੈ ਨਾ ਜੀ।
ਹੂੰ ਜੀ
ਅਗਰ ਕਿਤੇ ਗੱਲ ਦੇ ਵਿੱਚ ਗੱਲ ਆ ਰਹੀ ਹੈ ਤਾਂ ਉਸ ਤੇ ਚਰਚਾ ਕਰਨ ਦੇ ਵਿੱਚ ਖੁੱਲੀ ਛੂਟ ਵੀ ਹੋਣੀ ਚਾਹੀਦੀ ਹੈ। ਇਸੇ ਲਈ ਤਾਂ ਕਿਹਾ ਕਿ ਅਸੀਂ ਸਾਰਿਆਂ ਨਾਲ ਡਿਸਕਸ ਕਰਨ ਦੇ ਲਈ ਤਿਆਰ ਹਾਂ ਤੇ ਅਸੀਂ ਆਪਦੀ ਸਰਕਾਰ ਨੂੰ ਵੀ ਕਿਹਾ ਕਿ ਉਹਨਾਂ ਜਿੰਨੇ ਵੀ ਆ
ਨਹੀਂ, ਪਰ ਚਰਚਾ ਚਰਚਾ ਤੇ ਬਲੀਏਵਾਲ ਸਾਹਿਬ ਇਹ ਲਾਗੂ ਕਰਨ ਤੋਂ ਪਹਿਲਾਂ ਵੀ ਹੋ ਸਕਦੀ ਸੀ, ਉਦੋਂ ਕਿਹੜਾ ਕਿਸੇ ਨੇ ਰੋਕਿਆ ਸੀ?
ਮੇਰੇ ਹਿਸਾਬ ਨਾਲ ਚਰਚਾ ਉਹ ਤੋਂ ਪਹਿਲਾਂ ਵੀ ਹਜੇ ਵੀ ਦੋ ਦੋ ਦੋ
ਬਜਾਏ ਕਿ ਬਾਅਦ ਦੇ ਵਿੱਚ ਉਹ ਇਸ਼ੂ ਬਣ ਜੇ, ਪ੍ਰੋਟੈਸਟ ਹੋਣ ਲੱਗ ਪੈਣ, ਤੁਹਾਡੀਆਂ ਵਿਰੋਧੀ ਪਾਰਟੀਆਂ ਨੂੰ ਮੌਕਾ ਮਿਲੇ ਤੁਹਾਡੇ ਤੇ ਨਿਸ਼ਾਨੇ ਲਾਉਣ ਦਾ, ਤਾਂ ਉਹ ਚਰਚਾ ਪਹਿਲਾਂ ਹੋ ਸਕਦੀ ਸੀ, ਜ਼ਿਆਦਾ ਵਧੀਆ ਨਹੀਂ ਸੀ?
ਦੋ ਵਿਜੇ
ਹੂੰ
ਵਿਜੇਪਾਲ ਜੀ, ਚਰਚਾਵਾਂ ਪਹਿਲਾਂ ਵੀ ਹੋਈਆਂ, ਹੁਣ ਇਹ ਮੁੱਦਾ ਰਾਜਨੀਤਿਕ ਜ਼ਿਆਦਾ ਬਣ ਗਿਆ ਹੋਇਆ, ਜਦੋਂ ਕਿ ਯੂਨੀਵਰਸਿਟੀ ਵਾਲਾ ਘੱਟ ਹੈ।
ਹੂੰ
ਅਗਰ ਤੁਸੀਂ ਯੂਨੀਵਰਸਿਟੀ ਦੇ ਸਟਾਫ ਨਾਲ ਗੱਲ ਕਰੋ, ਪ੍ਰੋਫੈਸਰਸ ਨਾਲ ਗੱਲ ਕਰੋ, ਕਿਸੇ ਨੇ ਆਬਜੈਕਸ਼ਨ ਨਹੀਂ ਉਠਾਇਆ, ਕੁਝ ਜਥੇਬੰਦੀਆਂ ਨੇ ਉਠਾਇਆ, ਠੀਕ ਹੈ ਜੀ, ਫਿਰ ਚਰਚਾ ਹੋ ਜੂਗੀ।
ਹੂੰ
ਕੀ ਪੌਨਸ ਐਂਡ ਕੌਨਸ ਜਿਹੜੀ ਗੱਲ ਹੈਗੀ ਹੈ ਉਸ ਦੇ ਵਿੱਚ ਅਗਰ ਕਿਤੇ ਦਰੁਸਤੀ ਹੈਗੀ ਹੈ, ਤਰੁੱਟੀ ਹੈਗੀ, ਉਹਨਾਂ ਨੂੰ ਲੱਗਦਾ ਤਾਂ ਦੁਬਾਰਾ ਸੁਣ ਲਿਆ ਜਾਊਗਾ ਜੀ। ਕੋਈ ਮੇਰੇ ਹਿਸਾਬ ਨਾਲ ਜਿਵੇਂ ਕਿ ਮੁੱਖ ਮੰਤਰੀ ਨੇ ਰਿਐਕਟ ਕਰਤਾ, ਇਸ ਚੀਜ਼ ਤੋਂ ਪਹਿਲਾਂ ਰਿਐਕਟ ਕਰਨ ਤੋਂ ਪਹਿਲਾਂ ਤੁਸੀਂ ਗੱਲ ਕਰ ਲੈਂਦੇ ਕੋਈ ਮੁੱਖ ਮੰਤਰੀ ਦੇ ਨੋਟਿਸ 'ਚ ਤਾਂ ਪਹਿਲਾਂ ਵੀ ਇਹ ਗੱਲ ਆਈ ਸੀਗੀ, ਐਚ ਆਰ ਡੀ ਮਿਨਿਸਟਰੀ ਨਾਲ ਗੱਲ ਹੋ ਸਕਦੀ ਸੀ, ਉੱਪਰ ਹੋਰ ਚੀਜ਼ਾਂ ਨਾਲ ਗੱਲ ਹੋ ਸਕਦੀ ਸੀ ਕਿ ਇਸ ਚੀਜ਼ ਨੂੰ ਆਪਾਂ ਇਸ ਤਰੀਕੇ ਨਾਲ ਲੈ ਲੈਂਦੇ ਹਾਂ। ਰਾਜਨੀਤੀ ਸ਼ੁਰੂ ਕਰ ਦੇਣਾ ਹਰੇਕ ਗੱਲ ਦੇ ਉੱਪਰ। ਇਸੇ ਕਰਕੇ ਅਸੀਂ ਕਿਹਾ ਕਿ ਅਸੀਂ ਪੰਜਾਬ ਯੂਨੀਵਰਸਿਟੀ ਵਾਲੇ ਜਿਹੜੇ ਇਸ਼ੂ ਦੇ ਉੱਪਰ ਸਾਰਿਆਂ ਦਾ ਪੱਖ ਸੁਣ ਕੇ ਤੇ ਨਾਲ ਦੀ ਨਾਲ ਇਹ ਵੀ ਗੱਲ ਹੈ ਕਿ ਜੇ ਪੰਜਾਬ ਯੂਨੀਵਰਸਿਟੀ ਵਿੱਚ ਸੈਨੇਟ ਤੇ ਸਿੰਡੀਕੇਟ ਦੀ ਹਾਮੀ ਪੰਜਾਬ ਸਰਕਾਰ ਭਰਦੀ ਪਈ ਅੱਜ ਦੀ ਤਰੀਕ ਦੇ ਵਿੱਚ ਹੋਣੀ ਚਾਹੀਦੀ ਹੈ, ਤਾਂ ਜਿਹੜੀ ਪੰਜਾਬ ਦੇ ਵਿੱਚ ਯੂਨੀਵਰਸਿਟੀ ਦਾ, ਚਾਹੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਆ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਆ, ਪੰਜਾਬੀ ਯੂਨੀਵਰਸਿਟੀ ਆ, ਹੋਰ ਬਾਕੀ ਯੂਨੀਵਰਸਿਟੀਜ਼ ਆ ਜਿੰਨੀਆਂ ਵੀ, ਉਹਦੇ ਵਿੱਚ ਵੀ ਸਿੰਡੀਕੇਟ, ਸੈਨੇਟ ਤੇ ਵਿਦਿਆਰਥੀ ਇਲੈਕਸ਼ਨ ਦੀ ਹਾਮੀ ਵੀ ਅਸੀਂ ਨਾਲ ਭਰਦੇ ਆ ਜੀ।
ਹੂੰ ਹੂੰ
ਬੜੀ ਸਪਸ਼ਟਤਾ ਨਾਲ ਕਹਿ ਰਹੇ ਆ ਕਿ ਫਿਰ ਸਾਰੇ ਪਾਸੇ ਹੋਵੇ ਜੀ। ਫਿਰ ਇੱਕ ਜਗ੍ਹਾ ਦੀ ਆਪਾਂ ਮੁਲਾਂਕਣ ਚੰਡੀਗੜ੍ਹ ਦੇ ਵਿੱਚ ਹੋਰ ਕਾਨੂੰਨ ਤੇ ਪੰਜਾਬ ਦੇ ਵਿੱਚ ਹੋਰ ਪਾਸੇ ਨੂੰ ਆਪਾਂ ਚੱਲੀਏ, ਫਿਰ ਉਹ ਵੀ ਨਹੀਂ ਹੋਣਾ ਚਾਹੀਦਾ। ਉਸ ਦੇ ਉੱਪਰ ਵੀ ਸਪਸ਼ਟਤਾ ਮੇਰੇ ਹਿਸਾਬ ਨਾਲ ਸਾਰੀਆਂ ਪਾਰਟੀਆਂ ਨੂੰ ਤੇ ਖਾਸ ਕਰਕੇ ਪੰਜਾਬ ਸਰਕਾਰ ਨੂੰ ਕਰ ਦੇਣੀ ਚਾਹੀਦੀ ਹੈ ਜੀ।
ਠੀਕ ਹੈ, ਧੰਨਵਾਦ ਬਲੀਏਵਾਲ ਸਾਹਿਬ ਸਾਡੇ ਨਾਲ ਜੁੜਨ ਲਈ, ਆਪਣੀ ਗੱਲ ਕਹਿਣ ਦੇ ਲਈ। ਤਾਂ ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਜਿਹੜਾ ਇਹ ਮੁੱਦਾ ਹੈ, ਇਹ ਗਰਮਾਇਆ ਹੋਇਆ ਹੈ ਔਰ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਤੇ ਸਿੰਡੀਕੇਟ ਨੂੰ ਭੰਗ ਕਰਨ ਦੇ ਮਸਲੇ ਤੇ ਹੁਣ ਜੋ ਪੰਜਾਬ ਬੀਜੇਪੀ ਦਾ ਟੇਕ ਹੈ, ਉਹ ਇਹ ਹੈ ਕਿ ਅਸੀਂ ਇਸ ਤੇ ਵਿਚਾਰ ਵਟਾਂਦਰਾ ਕਰਨ ਨੂੰ ਤਿਆਰ ਹਾਂ ਜਾਂ ਇਸ ਤੇ ਅੱਗੇ ਚਰਚਾ ਹੋਣੀ ਚਾਹੀਦੀ ਹੈ, ਪਰ ਨਾਲ ਦੀ ਨਾਲ ਪੰਜਾਬ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਵੀ ਚੋਣਾਂ ਕਰਵਾਉਣ ਦੀ ਮੰਗ ਪੰਜਾਬ ਬੀਜੇਪੀ ਨੇ ਰੱਖ ਦਿੱਤੀ ਹੈ। ਵਿਨੀਤ ਜੋਸ਼ੀ ਸਾਡੇ ਨਾਲ ਜੁੜੇ ਨੇ ਬੀਜੇਪੀ ਤੋਂ। ਵਿਨੀਤ ਜੀ, ਤੁਹਾਡੇ ਮੁਤਾਬਕ ਫੈਸਲਾ ਸਹੀ ਹੈ ਕਿ ਗਲਤ ਹੈ?
ਬਰਾੜ ਸਾਹਿਬ, ਇਹ ਫੈਸਲਾ, ਇਹ ਗੱਲ ਕਹਿਣ ਤੋਂ ਪਹਿਲੇ ਕਿ ਫੈਸਲਾ ਸਹੀ ਹੈ ਜਾਂ ਗਲਤ ਹੈ, ਇਹਦੇ ਪਿਛੋਕੜ ਤੇ ਜਾਣਾ ਚਾਹੀਦਾ ਹੈ। ਪ੍ਰੋਫੈਸਰ ਅਰੁਣ ਗਰੋਵਰ ਕਾਂਗਰਸ ਦੇ ਟਾਈਮ 'ਚ ਪੰਜਾਬ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸੀਗੇ ਔਰ ਉਹਨਾਂ ਨੇ ਉਸ ਵਕਤ ਆਪਣੀ ਧਰਮ ਪਤਨੀ ਜੀ ਨੂੰ ਪ੍ਰੋਫੈਸਰ ਨਿਯੁਕਤ ਕੀਤਾ ਔਰ ਯੂਨੀਵਰਸਿਟੀ ਦੇ ਸਿੰਡੀਕੇਟ ਨੇ ਉਹਨਾਂ ਦੀ ਵਾਈਫ ਦੀ ਨਿਯੁਕਤੀ ਨੂੰ ਟਰਮੀਨੇਟ ਕਰਤਾ।
ਜੀ ਜੀ ਜੀ।
ਉਸ ਤੋਂ ਬਾਅਦ ਜਿਹੜਾ ਹੈਗਾ ਹੈ, ਯੂਨੀਵਰਸਿਟੀ ਦੇ ਅੰਦਰ ਐਡਮਿਨਿਸਟ੍ਰੇਟਿਵ ਰਿਫਾਰਮ, ਸੈਨੇਟ ਸਿੰਡੀਕੇਟ ਦੇ ਰਿਫਾਰਮਸ ਦਾ ਇੱਕ ਕਮੇਟੀ ਬਣ ਗਈ ਕਾਂਗਰਸ ਟਾਈਮ 'ਚ ਔਰ ਉਸ ਕਮੇਟੀ ਨੇ ਆਪਣੀ ਪ੍ਰੋਸੀਡਿੰਗ ਸ਼ੁਰੂ ਕਰਤੀਆਂ।
ਠੀਕ ਹੈ, ਠੀਕ ਹੈ,
ਉਸ ਤੋਂ ਬਾਅਦ ਆਏ ਪ੍ਰੋਫੈਸਰ ਰਾਜਕੁਮਾਰ, ਜਦ ਬੀਜੇਪੀ ਸ਼ਾਸਨ ਆ ਗਿਆ ਤਾਂ ਰਾਜਕੁਮਾਰ ਜੀ ਨੇ ਵੀ ਉਸ ਕਮੇਟੀ ਨੂੰ ਉਹ ਉਹਨਾਂ ਨੂੰ ਰਿਕਮੈਂਡੇਸ਼ਨਸ ਨੂੰ ਹੋਰ ਡਿਟੇਲ ਕਰਕੇ ਅੱਗੇ ਵਧਾਇਆ।
ਹੂੰ ਜੀ
ਉਹ ਵੱਧ ਕੇ ਜਿਹੜੀ ਹੈਗੀ ਹੈ ਗਵਰਨਮੈਂਟ ਆਫ ਇੰਡੀਆ ਕੋਲ ਚਲੇ ਗਈ ਔਰ ਉੱਥੇ ਇਸ ਤਰ੍ਹਾਂ ਪਕਸ਼ ਰੱਖਿਆ ਗਿਆ ਕਿ ਇੱਕ ਐਡਮਿਨਿਸਟ੍ਰੇਟਿਵ ਰਿਫਾਰਮਸ ਕਰਨੀਆਂ ਹੈ, ਕੀਤੀਆਂ ਜਾਣ। ਸੋ ਇਹਦੇ ਪਿੱਛੇ ਬੀਜੇਪੀ ਜਾਂ ਕੁਝ ਸਿਆਸਤ ਨਹੀਂ ਦੇਖਣੀ ਚਾਹੀਦੀ। ਇਹ ਯੂਨੀਵਰਸਿਟੀ ਦੇ ਪ੍ਰੋਫੈਸਰਾਂ ਦੁਆਰਾ ਚਲਾਈ ਗਈ ਇੱਕ ਐਡਮਿਨਿਸਟ੍ਰੇਟਿਵ ਰਿਫਾਰਮਸ ਵਾਸਤੇ ਵੀਸੀ ਵੱਲੋਂ ਇੱਕ ਪ੍ਰਪੋਜ਼ਲ ਸੀ ਜਿਹੜੀ ਕਾਂਗਰਸ ਦੇ ਟਾਈਮ ਤੋਂ ਚਲੀ ਆ ਰਹੀ ਸੀਗੀ। ਹੁਣ ਹੋਇਆ ਕਿਆ ਕਿ ਹੁਣ ਉਹਦੇ ਉੱਪਰ ਇੱਕ ਨੋਟੀਫਿਕੇਸ਼ਨ ਹੋ ਗਈ। ਨੋਟੀਫਿਕੇਸ਼ਨ ਹੋਣ ਤੋਂ ਬਾਅਦ ਕੁਝ ਗੱਲਾਂ ਜਿਹੜੀਆਂ ਜਿਹੜੀਆਂ ਸਾਨੂੰ ਵੀ ਠੀਕ ਨਹੀਂ ਲੱਗੀਆਂ, ਅਸੀਂ ਵੀ ਇਸ 'ਚ ਲਿਖਿਆ ਹੈ ਕਿ ਵੀ ਅਸੀਂ ਕੇਂਦਰ ਨਾਲ ਗੱਲ ਕਰਾਂਗੇ, ਸਾਰਿਆਂ ਨਾਲ ਗੱਲਬਾਤ ਕਰਾਂਗੇ, ਠੀਕ ਹੈ, ਕੇਂਦਰ ਦੇ ਧਿਆਨ 'ਚ ਵੀ ਲਾਏ ਆ, ਅਸੀਂ ਸਟੇਕ ਹੋਲਡਰਸ ਨਾਲ ਵੀ ਗੱਲ ਕਰਾਂਗੇ ਔਰ ਗੱਲ ਕਰਕੇ ਇਹਨੂੰ ਅੱਗੇ ਵਧਾਵਾਂਗੇ।
ਜੀ ਹੂੰ ਹੂੰ
ਜਿਹੜੇ ਲੋਕ ਇਹਨੂੰ ਪੰਜਾਬ ਵਿਰੋਧੀ ਕਹਿ ਰਹੇ ਹੈ, ਪੰਜਾਬ ਦੇ ਹੱਕ ਖੋਏ ਗਏ ਨੇ, ਮੇਰੇ ਉਹਨਾਂ ਨੂੰ ਦੋ ਪ੍ਰਸ਼ਨ ਨੇ।
ਜੀ
ਮੈਨੂੰ ਇਹ ਸਮਝਾਉਣ ਇਸ ਪੰਜਾਬ ਦਾ ਹੱਕ ਕਿੱਥੇ ਖੋਇਆ?
ਜੀ
ਜਿਵੇਂ ਪਹਿਲੇ ਪੰਜਾਬ ਸੈਨੇਟ ਦੇ ਅੰਦਰ ਪ੍ਰਿੰਸੀਪਲ ਦੀ ਕਨਸਟੀਟਿਊਂਸੀ ਸੀਗੀ, ਅੱਜ ਵੀ ਹੈਗੀ ਹੈ। ਪ੍ਰੋਫੈਸਰਾਂ ਦੀ ਕਨਸਟੀਟਿਊਂਸੀ ਪਹਿਲੇ ਸੀ, ਅੱਜ ਵੀ ਹੈਗੀ ਹੈ। ਅਸਿਸਟੈਂਟ ਪ੍ਰੋਫੈਸਰ ਦੀ ਇਲੈਕਸ਼ਨ ਹੋਣਗੇ, ਅੱਜ ਵੀ ਹੋਣਗੇ। ਬੀਐਡ ਟੀਚਰਸ ਕਾਲਜਸ ਦੇ ਹੋਣਗੇ, ਅੱਜ ਵੀ ਹੋਣਗੇ। ਸੋ ਇਹਦੇ ਅੰਦਰ ਉਹ ਸਾਰੇ ਸਿਰਫ ਦੋ ਕਨਸਟੀਟਿਊਂਸੀ ਖਤਮ ਕੀਤੀਆਂ, ਇੱਕ ਗ੍ਰੈਜੂਏਟ ਕਨਸਟੀਟਿਊਂਸੀ ਤੇ ਇੱਕ ਫੈਕਲਟੀ ਦੀ ਜਿਹੜੀ ਹੁੰਦੀ ਹੈ ਉਹ ਖਤਮ ਕੀਤੀ ਹੈ। ਬਾਕੀ ਸਾਰੀ ਐਜ਼ it is ਪੁਰਾਣੀਆਂ ਹੀ ਇਲੈਕਸ਼ਨ ਦੇ ਪ੍ਰੋਸੀਜਰਸ ਨੇ। ਸੋ ਇਹਦੇ ਬਾਵਜੂਦ ਵੀ ਸਾਨੂੰ ਇਹ ਲੱਗਦਾ ਕਿ ਇਹਦੇ ਅੰਦਰ ਹੋਰ ਥੋੜੀ ਬਿਹਤਰ ਕਰਨਾ ਚਾਹੀਦਾ ਹੈ। ਅਸੀਂ ਪ੍ਰੋਫੈਸਰਸ ਦੇ ਨਾਲ, ਜਿਹੜੇ ਪੰਜਾਬ ਦੇ ਸਾਡੇ ਹੋਰ ਅਕੈਡਮੀਸ਼ੀਅਨਸ ਹੈ ਉਹਨਾਂ ਦੇ ਨਾਲ, ਜ਼ਰੂਰਤ ਪਈ ਤੇ ਸਿਆਸੀ ਪਾਰਟੀਆਂ ਨਾਲ ਵੀ ਇੰਟਰਨਲ ਡਿਸਕਸ਼ਨਸ ਕਰਕੇ ਅਸੀਂ ਇਹਦਾ ਉਹ ਸੋਲੂਸ਼ਨ ਕੱਢਾਂਗੇ ਜਿਹੜਾ ਪੰਜਾਬ ਪੱਖੀ ਹੋਏਗਾ। ਆਖਿਰ 'ਚ ਮੇਰੀ ਇੱਕ ਬੇਨਤੀ ਹੈ ਬਰਾੜ ਸਾਹਿਬ, ਆਖਿਰ 'ਚ ਮੇਰੀ ਇੱਕ ਬੇਨਤੀ ਹੈ, ਆਮ ਆਦਮੀ ਪਾਰਟੀ ਨੂੰ ਜੇ ਇਹ ਲੱਗਦਾ ਹੈ, ਮਲਵਿੰਦਰ ਕੰਗ ਜੀ ਨੂੰ ਇਹ ਲੱਗਦਾ ਹੈ ਜਾਂ ਫਿਰ ਭਗਵੰਤ ਮਾਨ ਸਾਹਿਬ ਜੀ ਨੂੰ ਇਹ ਲੱਗਦਾ ਹੈ ਕਿ ਇਹ ਯੂਨੀਵਰਸਿਟੀ ਦਾ ਸੈਨੇਟ ਦਾ ਮਾਡਲ, ਇਲੈਕਸ਼ਨ ਵਾਲਾ ਮਾਡਲ ਬਹੁਤ ਚੰਗਾ ਸੀਗਾ, ਤੇ ਸਾਢੇ ਤਿੰਨ ਸਾਲ ਤੋਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ, ਪੰਜਾਬ ਯੂਨੀਵਰਸਿਟੀ ਪਟਿਆਲਾ 'ਚ ਇਹਨਾਂ ਨੂੰ ਲਾਗੂ ਕਰਨ ਤੋਂ ਕਿਹਨੇ ਰੋਕਿਆ?
ਜੀ
ਕਿਹਨੇ ਰੋਕਿਆ ਕਿ ਉੱਥੇ ਲਾਗੂ ਨਾ ਕਰੋ? ਇਹ ਵਾਲਾ ਮਾਡਲ ਉੱਥੇ ਵੀ ਲਾਗੂ ਕਰੋ। ਅਸੀਂ ਅੱਜ ਮੰਗ ਕਰਦੇ ਹਾਂ ਔਰ ਕਾਂਗਰਸ ਦੇ ਰਾਜਾ ਵੜਿੰਗ ਜਵਾਬ ਦੇਣ ਕਿ ਜਦ ਉਹਨਾਂ ਦੀ ਸਰਕਾਰ ਰਹੀ, ਠੀਕ ਹੈ, ਤਦ ਉਹਨਾਂ ਨੇ ਜਿਹੜਾ ਹੈਗਾ ਇਹ ਮਾਡਲ ਯੂਨੀਵਰਸਿਟੀ ਸੈਨੇਟ ਦਾ ਜਿਹੜਾ ਇਲੈਕਸ਼ਨ ਵਾਲਾ ਮਾਡਲ ਹੈਗਾ, ਉਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਔਰ ਪੰਜਾਬ ਯੂਨੀਵਰਸਿਟੀ ਪਟਿਆਲਾ 'ਚ ਲਾਗੂ ਕਿਉਂ ਨਹੀਂ ਕੀਤਾ? ਚਲੋ ਕਾਂਗਰਸ ਹੁਣ ਕਹੀਏ ਸੱਤਾ ਤੋਂ ਬਾਹਰ ਨੇ। ਮੇਰਾ ਭਗਵੰਤ ਮਾਨ ਜੀ ਨੂੰ ਸਿੱਧੀ ਬੇਨਤੀ ਵੀ ਹੈ, ਪ੍ਰਸ਼ਨ ਵੀ ਹੈ ਕਿ ਮਾਨ ਸਾਹਿਬ ਮੰਨ ਗਏ ਇਹ ਮਾਡਲ ਬਹੁਤ ਚੰਗਾ ਹੈ, ਅਸੀਂ ਵੀ ਕਹਿੰਦੇ ਮਾਡਲ ਚੰਗਾ ਹੈ। ਅਸੀਂ ਵੀ ਅੱਜ ਟਵੀਟ ਕਰਕੇ ਇਹ ਗੱਲ ਕਹਿ ਰਹੇ ਹਾਂ ਕਿ ਅਸੀਂ ਤੇ ਵਿਚਾਰ ਕਰਕੇ ਇਹਨੂੰ ਹੋਰ ਪੰਜਾਬ ਪੱਖੀ ਬਣਾਵਾਂਗੇ, ਪੰਜਾਬ ਦੇ ਲੋਕਾਂ ਦੀ ਸੈਂਟੀਮੈਂਟਸ ਦੀ, ਉਹਨਾਂ ਦੀ ਭਾਵਨਾ ਨੂੰ ਰਿਸਪੈਕਟ ਕਰਦੇ ਉਹਦੇ ਅਨੁਰੂਪ ਹੀ ਹੋ ਜਾਏਗਾ ਚੇਂਜਸ, ਚਿੰਤਾ ਨਾ ਕਰੋ। ਪਰ ਇਹ ਦੱਸੋ ਬਾਕੀ ਪੰਜਾਬ ਨੂੰ ਦੱਸੋ ਵੀ ਇੱਕ
ਇਹ ਇਹ ਇਹਦੇ ਚ ਇਹਦੇ ਚ ਇਹਦੇ ਚ ਇਹਨੂੰ ਦਰੁਸਤ ਕਰਨ ਦੀ ਗੁੰਜਾਇਸ਼ ਹੈਗੀ ਹੈ ਵਨੀਤ ਜੀ? ਇਸ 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 ਫੈਸਲੇ ਨੂੰ ਪੁਨਰ ਇਸ ਤੇ ਪੁਨਰ ਨਜ਼ਰਸਾਨੀ ਕਰਨ ਦੀ ਗੁੰਜਾਇਸ਼ ਹੈ?
ਭਾਜੀ ਇਸ ਤਰ੍ਹਾਂ ਕਿ ਲੋਕ ਉਹ ਪਰੰਪਰਾ ਦੇਖੋ, ਭਰਮ ਭੁਲੇਖਾ ਫੈਲਾਇਆ ਜਾ ਰਿਹਾ ਹੈ।
ਹੂੰ
ਸੈਨੇਟ ਦਾ ਸਾਈਜ਼ ਛੋਟਾ ਹੋਇਆ ਹੈ ਔਰ ਤਿੰਨ ਕਨਸਟੀਟਿਊਂਸੀ ਮਾਈਨਸ ਹੋਈ ਹੈ।
ਹੂੰ
ਪੰਜਾਬ ਦੇ ਹੱਕਾਂ ਤੇ ਕੋਈ ਡਾਕਾ ਨਹੀਂ ਪਿਆ। ਪੰਜਾਬ ਦੇ ਮੁੱਖ ਮੰਤਰੀ ਪੰਜਾਬ ਸਿੰਡੀਕੇਟ ਦੇ ਮੈਂਬਰ ਨੇ, ਪੰਜਾਬ ਦੇ ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ ਪੰਜਾਬ ਮੇਰੀ ਗੱਲ ਤਾਂ ਸੁਣ ਲਓ, ਗੱਲ ਤਾਂ ਸੁਣ ਭਾਜੀ, ਗੱਲ ਤਾਂ ਸੁਣ ਲਓ।
ਨਹੀਂ, ਪਰ ਜਿਹੜੇ ਚੁਣ ਕੇ ਆਉਂਦੇ ਸੀ, ਬੇਸਿਕਲੀ ਜੋਸ਼ੀ ਸਾਹਿਬ, ਜਿਹੜੇ ਪੰਜਾਬ ਚੋਂ ਚੁਣ ਕੇ ਆਉਂਦੇ ਸੀ, ਯੂਨੀਵਰਸਿਟੀ ਦੇ ਪੜ੍ਹੇ ਗ੍ਰੈਜੂਏਟ, ਉਹ ਤਾਂ ਰੁਕ ਗਿਆ ਨਾ ਇਲੈਕਸ਼ਨ।
ਹਾਂਜੀ, ਦੇਖੋ, ਨਹੀਂ ਨਹੀਂ ਗ੍ਰੈਜੂਏਟ, ਮੈਂ ਤੁਹਾਡੀ ਮੈਂ ਬਰਾੜ ਸਾਹਿਬ ਤੁਹਾਡੀ ਗੱਲ ਤੋਂ ਪਹਿਲੇ ਵੀ ਕਹਿਤਾ ਕਿ ਗ੍ਰੈਜੂਏਟ ਕਨਸਟੀਟਿਊਂਸੀ ਦਾ ਰੁਕ ਗਿਆ ਇਲੈਕਸ਼ਨ।
ਹੂੰ ਹੂੰ
ਦੂਜਾ, ਯੂਨੀਵਰਸਿਟੀ ਦੇ ਅੰਦਰ ਇੱਕ ਫੈਕਲਟੀ ਦਾ ਇਲੈਕਸ਼ਨ ਹੁੰਦਾ ਸੀ, ਯੂਨੀਵਰਸਿਟੀ ਦੇ ਅੰਦਰ ਪ੍ਰੋਫੈਸਰਾਂ ਦਾ ਤਾਂ ਹੋਏਗਾ, ਫੈਕਲਟੀ ਦਾ ਇਲੈਕਸ਼ਨ ਰੁਕ ਗਿਆ। ਦੋ ਇਲੈਕਸ਼ਨ ਰੁਕ ਗਏ, ਠੀਕ ਹੈ ਨਾ? ਪਰ ਇਹ ਦੋ ਇਲੈਕਸ਼ਨ ਰੁਕਣ ਨਾਲ ਪੰਜਾਬ ਦੇ ਹੱਕ ਖੋਏ ਗਏ, ਇਹੋ ਜਿਹੀ ਤਾਂ ਗੱਲ ਨਹੀਂ ਹੈ ਨਾ, ਬਾਕੀ ਸਾਰੇ ਇਲੈਕਸ਼ਨ ਹੋ ਰਹੇ ਨੇ। ਮੈਂ ਫੇਰ ਇੱਕ ਬੇਨਤੀ ਕਰਦਾ, ਮੇਰੇ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਜੇ ਉਹਨਾਂ ਨੂੰ ਲੱਗਦਾ ਹੈ ਕਿ ਇਹ ਮਾਡਲ ਬਹੁਤ ਚੰਗਾ ਹੈ ਤਾਂ ਭਗਵੰਤ ਮਾਨ ਸਾਹਿਬ ਘੋਸ਼ਣਾ ਕਰਨ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਔਰ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਅਸੀਂ ਇੱਕ ਮਹੀਨੇ ਦੇ ਅੰਦਰ ਸੈਨੇਟ ਦਾ ਚੰਡੀਗੜ੍ਹ ਵਾਲਾ ਮਾਡਲ ਲਾਗੂ ਕਰਾਂਗੇ, ਤੇ ਜੇ ਨਹੀਂ ਲਾਗੂ ਕਰਦੇ ਉੱਥੇ ਦੀ senate syndicate puppet senate syndicate ਹੈ, ਤੇ ਉਹ ਜਿਹੜਾ ਹੈ ਉਹਦਾ ਜਵਾਬਦੇਹੀ ਫਿਰ ਆਪਣੀ ਫਿਕਸ ਕਰਨ।
ਠੀਕ ਹੈ ਵਨੀਤ ਜੀ, ਧੰਨਵਾਦ ਸਾਡੇ ਨਾਲ ਜੁੜਨ ਲਈ, ਆਪਣੀ ਗੱਲ ਕਹਿਣ ਦੇ ਲਈ। ਤਾਂ ਅਸਲ ਦੇ ਵਿੱਚ ਗੱਲਾਂ ਦੋ ਨੇ। ਇੱਕ ਤੇ ਜੋ ਪੰਜਾਬ ਯੂਨੀਵਰਸਿਟੀ ਦੇ ਨਾਲ ਸੰਬੰਧਿਤ ਫੈਸਲਾ ਹੋਇਆ ਇਹਦੀ ਸੈਨੇਟ ਤੇ ਸਿੰਡੀਕੇਟ ਭੰਗ ਕਰਨ ਦਾ, ਜਿਹਨੂੰ ਲੈ ਕੇ ਹੁਣ ਬੀਜੇਪੀ ਇਹ ਕਹਿ ਰਹੀ ਹੈ ਕਿ ਇਸ ਦੇ ਵਿੱਚ ਅਸੀਂ ਗੱਲਬਾਤ ਵੀ ਕਰਾਂਗੇ ਔਰ ਹੋ ਸਕਦਾ ਹੈ ਇਸ ਦੇ ਵਿੱਚ ਅਗਲੇ ਦਿਨਾਂ 'ਚ ਕੋਈ ਚੇਂਜਸ ਵੀ ਹੋ ਜਾਣ ਜਾਂ ਉਸ ਦੇ ਮੈਂਬਰ ਵਧਾ ਦਿੱਤੇ ਜਾਣ, ਜਾਂ ਜਿਹੜੀ ਕੋਈ ਐਸਾ ਵੀ ਹੋ ਸਕਦਾ ਜਿਹੜੀ ਗ੍ਰੈਜੂਏਟ ਕਨਸਟੀਚੁਐਂਸੀ ਸੀ ਜਾਂ ਫਿਰ ਜਿਹੜੀ ਪ੍ਰੋਫੈਸਰਾਂ ਦੀ ਫੈਕਲਟੀ ਦੀ ਜਿਹੜੀ ਕਨਸਟੀਚੁਐਂਸੀ ਸੀ ਉਸ ਨੂੰ ਬਹਾਲ ਵੀ ਕਰ ਦਿੱਤਾ ਜਾਵੇ। ਪਰ ਨਾਲ ਹੀ ਪੰਜਾਬ ਬੀਜੇਪੀ ਨੇ ਇੱਕ ਸਵਾਲ ਹੋਰ ਪੰਜਾਬ ਦੀ ਇਸ ਸੱਤਾ ਦੇ ਵਿੱਚ ਰੱਖ ਦਿੱਤਾ ਹੈ ਕਿ ਜੇ ਇਹ ਵਾਲਾ ਸਿਸਟਮ, ਈਵਨ ਸਟੂਡੈਂਟ ਕੌਂਸਲ ਦੀਆਂ ਚੋਣਾਂ ਦਾ ਵੀ ਸਿਸਟਮ ਜਿਹੜਾ ਹੈ, ਜੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਚੱਲਦਾ ਹੈ ਤਾਂ ਫਿਰ ਜਿਹੜੀਆਂ ਬਾਕੀ ਯੂਨੀਵਰਸਿਟੀਆਂ ਨੇ, ਚਾਹੇ ਉਹ ਪੀਏਯੂ ਲੁਧਿਆਣਾ ਹੋਵੇ ਜਾਂ ਜੀਐਨਡੀਯੂ ਅੰਮ੍ਰਿਤਸਰ ਹੋਵੇ ਜਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਹੋਵੇ, ਉਹਨਾਂ ਦੇ ਵਿੱਚ ਪੰਜਾਬ ਸਰਕਾਰ ਲਾਗੂ ਕਿਉਂ ਨਹੀਂ ਕਰ ਰਹੀ?
ਤੇ ਪੰਜਾਬ ਯੂਨੀਵਰਸਿਟੀ ਐਂਟੀ ਪ੍ਰੋਟੈਸਟ ਹਲਫਨਾਮੇ ਦੇ ਵਿਰੋਧ 'ਚ ਪ੍ਰਦਰਸ਼ਨ ਕਰ ਰਹੇ ਵਿਦਿਆਰਥੀਆਂ ਦੀ ਵੀ ਪੁਲਿਸ ਦੇ ਨਾਲ ਧੱਕਾ ਮੁੱਕੀ ਹੋਈ। ਸਟੂਡੈਂਟ ਗੇਟ ਨੰਬਰ ਦੋ ਬੰਦ ਕਰਕੇ ਪ੍ਰਦਰਸ਼ਨ ਕਰ ਰਹੇ ਸੀ ਤੇ ਪੁਲਿਸ ਜਦੋਂ ਸਟੂਡੈਂਟ ਨੇਤਾ ਨੂੰ ਉੱਥੋਂ ਹਟਾ ਕੇ ਹਸਪਤਾਲ ਦਾਖਲ ਕਰਵਾਉਣਾ ਚਾਹੁੰਦੀ ਸੀ ਤਾਂ ਮਾਹੌਲ ਗਰਮਾ ਗਿਆ ਤੇ ਪੁਲਿਸ ਤੇ ਵਿਦਿਆਰਥੀਆਂ ਵਿਚਾਲੇ ਹੱਥੋਂ ਪਾਈ ਹੋ ਗਈ। ਵਿਦਿਆਰਥੀਆਂ ਦੇ ਸੰਘਰਸ਼ 'ਚ ਫਰੀਦਕੋਟ ਦੇ ਐਮਪੀ ਸਰਬਜੀਤ ਸਿੰਘ ਖਾਲਸਾ ਵੀ ਪਹੁੰਚੇ।
ਤੁਹਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ, ਤੁਸੀਂ ਬਹੁਤ ਛੋਟੇ ਹੋ, ਬਹੁਤ ਛੋਟੇ ਆਏ, ਤੁਸੀਂ ਵੱਧ ਤੋਂ ਵੱਧ ਨਾਲ ਹੋਵੋ, ਕਰੋ ਵੀ ਇਹ ਫਿਊਚਰ ਹੈ, ਸਾਡੇ ਭਵਿੱਖ ਦੀ ਲੜਾਈ ਹੈ, ਇਹ ਆਉਣ ਵਾਲੀ ਜਨਰੇਸ਼ਨ ਦੀ ਲੜਾਈ ਹੈ।
ਐਂਟੀ ਪ੍ਰੋਟੈਸਟ ਹਲਫਨਾਮੇ ਦੇ ਵਿਰੋਧ 'ਚ University Institute of Legal Studies ਵਿਭਾਗ ਦੇ ਸਟੂਡੈਂਟ ਅਭਿਸ਼ੇਕ ਡਾਗਰ ਪਿਛਲੇ ਚਾਰ ਦਿਨ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ। ਤੇ ਫਰਕ ਤਾਂ ਪੈਂਦਾ ਹੈ ਚ ਫਿਲਹਾਲ ਹੈ ਨਾ ਹੀ ਇੱਕ ਛੋਟਾ ਜਿਹਾ ਕਮਰਸ਼ੀਅਲ ਬ੍ਰੇਕ।